ਕਿਵੇਂ ਆ ਧੀਰੇ ਓਏ?
ਠੀਕ ਹੈ।
ਆਹ ਕਿਹੜਾ ਬੀ ਆ ਭਲਾ, ਬੂਟਾ ਮਾਰਿਆ ਇਹਨੇ ਓਏ?
ਇਹ PP 420 ਹੈ।
ਅੱਛਾ, ਕੀ ਝਾੜ ਝੂੜ ਇਹਦਾ?
ਝਾੜ ਇਹਦਾ ਬਾਈ ਜੀ ਯੂਨੀਵਰਸਿਟੀ ਤਾਂ ਆਂਹਦੀ ਆ ਵੀ 130 ਗੱਟੇ ਨਿਕਲਣਗੇ ਕਿੱਲੇ ਦੇ, ਪਰ ਆਪਾਂ ਨੂੰ ਉਮੀਦ ਹੈ ਵੀ 120 ਤਾਂ ਨਿਕਲਣਗੇ ਹੀ ਨਿਕਲਣਗੇ।
ਚਲ ਐਂ ਕਰੀਂ, ਗੱਟਾ ਕੁ ਰੱਖ ਲਈਂ ਮੇਰੇ ਵਾਸਤੇ ਵੀ।
ਉਹ ਨਹੀਂ ਨਹੀਂ, ਪਤਾ ਕੀ ਗੱਲ ਆ, ਜਿਹੜਾ ਆਪਾਂ ਵਾਹਣ ਚੋਂ ਬੀ ਰੱਖਦੇ ਆ, ਇਹਦੇ ਚ ਵਧਵਾਂ ਘਟਵਾਂ ਬੂਟਾ ਹੁੰਦਾ ਹੈ। ਜਿਹੜਾ ਆਪਾਂ ਲੈਂਦੇ ਆ ਦੁਕਾਨ ਤੋਂ ਜਾਂ ਯੂਨੀਵਰਸਿਟੀ ਤੋਂ, ਉਹ ਸੋਧਿਆ ਵਾ ਬੀ ਹੁੰਦਾ, ਤੂੰ ਉਹ ਲਈਂ।
ਚੱਲ ਗਾਂਹ ਨੂੰ ਮੈਂ ਪਹਿਲੀਆਂ ਚ ਲੈ ਲੂੰ, ਮੁੜ ਕੇ ਮਿਲੇ ਨਾ ਮਿਲੇ ਯਾਰ।
ਹਾਂ ਹਾਂ, ਭੱਜ ਕੇ ਲੈ ਲਾ।
ਉਹ ਧੀਰੇ, ਕਿਹੜਾ PP 420 ਬੀ ਹੈ ਯਾਰ? ਕਿਤੇ ਸੁਣਿਆ ਤਾਂ ਨਹੀਂ, ਕਿਹੜੀ ਯੂਨੀਵਰਸਿਟੀ ਦਾ ਇਹ?
ਉਹ ਯਾਰ, ਜੇ ਬੀ ਹੋਊਗਾ ਤਾਂ ਤੂੰ ਸੁਣੇਗਾ। ਇਹ ਤਾਂ ਮੇਰੀ ਗੱਲ ਸੁਣ ਲੈ, 212 ਬੀ ਆ ਆਮ ਜਿਹੜਾ ਆਪਾਂ ਬੀਜਦੇ ਆ। ਇਹ ਤਾਂ ਯਾਰ ਜਦੋਂ ਮੈਂ ਲਾਇਆ, ਉੱਤੋਂ ਪੈ ਗਿਆ ਮੀਂਹ, ਬੂਟਾ ਬਾਹਲਾ ਮਾਰ ਗਿਆ। ਇਹਦੇ ਵਰਗੇ ਹੱਥ ਨੂੰ 20 ਆਉਂਦੇ ਆ ਮੇਰੇ ਕੋਲੇ ਪੁੱਛਣ ਵਾਲੇ। ਮੈਂ ਤਾਂ ਯਾਰ ਇਹਨੂੰ ਗੱਪ ਮਾਰਤਾ, ਐਵੇਂ ਦੁਕਾਨਾਂ ਤੇ ਹੁਣ ਉੱਤੋਂ ਦੀ ਹੋ ਹੋ ਡਿੱਗਦਾ ਫਿਰੂ, ਨਾ ਇਹ ਬੀ ਮਿਲੇ ਨਾ ਕਰੇ।